ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab. ਗੱਲ ਕਰਾਂਗੇ ਲਗਾਤਾਰ bhai manpreet singh khalsa ਦੇ ਵੱਲੋਂ ਪਖੰਡਵਾਦ ਦੇ ਖਿਲਾਫ ਇੱਕ ਲਹਿਰ ਚਲਾ ਦਿੱਤੀ, ਜਿਸ ਦੇ ਚੱਲਦੇ ਲਗਾਤਾਰ ਜਿਨ੍ਹਾਂ ਲੋਕਾਂ ਦੇ ਵੱਲੋਂ ਪੁੱਛਾਂ ਦਿੱਤੀਆਂ ਜਾਂਦੀਆਂ ਨੇ, ਡੇਰੇ ਖੋਲ੍ਹੇ ਗਏ ਨੇ ਜਾਂ ਫਿਰ ਘਰਾਂ ਦੇ ਵਿੱਚ ਚੌਂਕੀਆਂ ਲਗਾ ਕੇ ਲੋਕਾਂ ਦੀਆਂ ਪੁੱਛਾਂ ਕੱਢੀਆਂ ਜਾ ਰਹੀਆਂ ਨੇ, ਉਹਨਾਂ ਦੇ ਖਿਲਾਫ ਇਹਨਾਂ ਦੇ ਵੱਲੋਂ ਮੁੱਦਾ ਚੁੱਕਦੇ ਹੋਏ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਕਿ ਵਾਕਈ ਹੀ ਉਹਨਾਂ ਦੇ ਵਿੱਚ ਜਿਨ੍ਹਾਂ ਦੀ ਉਹ ਸੇਵਾ ਕਰਦੇ ਨੇ, ਕਿ ਉਹ ਉਹਨਾਂ ਦੇ ਵਿੱਚ ਆਉਂਦੇ ਨੇ ਜਾਂ ਫਿਰ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਜਿਨ੍ਹਾਂ ਦੀਆਂ ਅਨੇਕਾਂ ਵੀਡੀਓਜ਼ ਪਾਈਆਂ ਗਈਆਂ ਤੇ ਕਈ ਖੁਲਾਸੇ ਕੀਤੇ ਗਏ। ਉੱਥੇ ਇਸ ਮਾਮਲੇ ਨੂੰ ਲੈ ਕੇ ਇੱਕ ਹੋਰ ਜਿਹੜੀ ਕਿ video ਸਾਹਮਣੇ ਆਈ ਹੈ, ਦੱਸਦੀ ਹੈ ਕਿ ਇਸ ਮਾਮਲੇ ਦੇ ਉੱਤੇ ਨਵਨੀਤ ਦੇ ਵੱਲੋਂ ਵੀ ਇੱਕ video ਪਾਈ ਗਈ ਹੈ। ਉਸਦੇ ਵੱਲੋਂ ਵੀ ਜਿਹੜੀ ਕਿ ਚੌਂਕੀ ਲਗਾਈ ਜਾਂਦੀ ਹੈ ਅਤੇ ਉਸਨੇ bhai manpreet singh khalsa ਨੂੰ ਲੈ ਕੇ ਗੱਲਬਾਤ ਕੀਤੀ ਕਿ ਕਿਸੇ ਦੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਵੀਡੀਓਜ਼ ਪਾਈਆਂ ਜਾਂਦੀਆਂ ਨੇ ਉਹ ਗਲਤ ਹੈ। ਜੇਕਰ ਉਹਨਾਂ ਨੂੰ ਲੱਗਦਾ ਕਿ ਹਾਂ ਵੀ ਸਿਰ ਘੁਮਾਉਣਾ ਜਾਂ ਫਿਰ ਉੱਥੇ ਨਸ਼ੇ ਦਾ ਸੇਵਨ ਕਰਨਾ ਗਲਤ ਹੈ ਤਾਂ ਉਸ ਨੂੰ ਬੈਠ ਕੇ ਸਮਝਾਇਆ ਜਾਵੇ, ਪਰ ਇਸ ਤਰੀਕੇ ਦੇ ਨਾਲ ਕਿਸੇ ਦੀਆਂ ਵੀਡੀਓਜ਼ ਪਾਉਣਾ ਕਿੱਥੋਂ ਤੱਕ ਸਹੀ ਹੈ? ਹੋਰ ਕੀ ਕੁਝ ਕਿਹਾ, ਤੁਹਾਨੂੰ ਅਸੀਂ video ਦਿਖਾਉਂਦੇ ਹਾਂ।
ਦੇਖੋ, ਸਾਨੂੰ ਸਾਰਿਆਂ ਦਾ ਦੁੱਖ ਹੈ, ਕਿਸੇ ਦਾ ਸ਼ਾਨ ਦੇ ਖਿਲਾਫ ਬੋਲਣਾ ਸਾਨੂੰ ਬਹੁਤ ਜ਼ਿਆਦਾ ਦੁੱਖ ਹੈ। ਗੱਲ ਇਹ ਨਹੀਂ ਹੈਗਾ ਕਿ baba manpreet ਕਿਸੇ ਨੂੰ ਕਿਉਂ ਰੋਕ ਰਿਹਾ। ਦੁੱਖ ਇਸ ਚੀਜ਼ ਦਾ ਹੈ ਕਿ ਇੱਕ ਤਾਂ ਉਹਦੀ ਪਰਸਨਲ ਲਾਈਫ ਨੂੰ ਜਾ ਕੇ ਫੋਲਾ ਫਲਾਈ ਕਰਦੇ ਆ, ਕਿਉਂਕਿ ਹਰ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਰੈਪ ਬਣਾਉਣ ਲਈ ਸਾਰੀ ਜ਼ਿੰਦਗੀ ਉਹਨੂੰ ਲੰਘ ਜਾਂਦੀ ਹੈ ਕਿ ਮੈਂ ਇੱਜ਼ਤ ਬਣਾਉਣੀ ਆਪਣੀ, ਚਾਹੇ ਦੋ ਟਾਈਮ ਦੀ ਉਹ ਰੋਟੀ ਖਾ ਕੇ ਸੌਂਦਾ ਤੇ ਚਾਹੇ ਕਰੋੜਾਂ ਦਾ ਮਾਲਕ ਹੈ, ਇੱਜ਼ਤ ਸਭ ਦੀ ਇੱਕ ਹੈ। ਚਲੋ ਠੀਕ ਹੈ, ਬਾਬਿਆਂ ਨੂੰ ਇਹ ਚਾਹੀਦਾ ਵੀ ਜਾ ਕੇ ਅਸੀਂ ਉਹਨਾਂ ਨੂੰ ਨਿਮਰਤਾ ਨਾਲ ਬਿਠਾ ਕੇ ਉਹਨਾਂ ਨੂੰ ਪੁੱਛ ਕੇ ਸਮਝਾ ਦਈਏ। ਤੁਸੀਂ ਸੋਸ਼ਲ ਮੀਡੀਆ ਤੇ ਲਿਆ ਕੇ ਉਹਨਾਂ ਨੂੰ ਇੰਨਾ ਕੁ ਜਲੀਲ ਕਰਦੇ ਹੋ, ਉਹਨਾਂ ਦੀ ਰੈਪੂਟੇਸ਼ਨ ਨੂੰ ਤਾਰ-ਤਾਰ ਕਰੀ ਜਾਂਦੇ ਹੋ ਤੁਸੀਂ ਜੀ। ਉਹ ਫਲਾਨੀ ਬੀਬੀ ਆ, ਉਹਦਾ 10 ਕੁ ਵਿਆਹ ਹੋਏ ਆ, ਉਹ ਬਾਬੇ ਰਾਣੀ ਆ, ਉਹ ਫਲਾਨਾ ਬਾਬਾ ਆ, ਉਹਨਾਂ ਦੇ ਦਰਬਾਰ। ਯਾਰ ਦਰਬਾਰ ਉਸ ਅੱਲਾ ਪਾਕ ਦੇ ਚਿਰਾਗ ਰੋਸ਼ਨ, ਜਿੱਥੇ ਰੋਸ਼ਨੀ ਉਸ ਮਾਲਕ ਦੀ ਹੈ, ਸੱਚੀ ਸਰਕਾਰ ਦੀ ਹੈ, ਤੇ ਉੱਥੇ ਕੋਈ ਵੀ ਹਰ ਕੋਈ ਇਨਸਾਨ ਡਰਦਾ ਹੈ ਕਿ ਉਹਨੂੰ ਖੌਫ ਨਹੀਂ ਉਸ ਅੱਲਾ ਪਾਕ ਦਾ।
ਹਰ ਕਿਸੇ ਨੂੰ ਖੌਫ ਹੈ ਉਸ ਅੱਲਾ ਪਾਕ ਦਾ, ਤੇ ਉੱਥੇ ਉਹ ਗਲਤ ਕੰਮ ਕਰੂਗਾ? ਚਲੋ ਠੀਕ ਆ, ਤੁਸੀਂ ਕਹਿੰਦੇ ਹੋ ਉੱਥੇ ਨਸ਼ਾ ਚੱਲਦਾ, ਚਲੋ ਸਿਗਰਟਾਂ ਚੱਲਦੀਆਂ, ਬੀੜੀਆਂ ਚੱਲਦੀਆਂ, ਇਹ ਵੀ ਚੀਜ਼ ਨੂੰ ਮੰਨ ਲਿਆ ਆਪਾਂ, ਠੀਕ ਹੈ, ਐਗਰੀ ਆ ਤੁਹਾਡੇ ਨਾਲ, ਨਹੀਂ ਚੱਲੂਗਾ। ਦਰਬਾਰ ਸੋਹਣੇ ਲੱਗਦੇ ਆ, ਸਾਫ ਸੁਥਰੇ ਸੋਹਣੇ ਦਰਬਾਰ ਹੋਣ, ਮੰਨ ਲਿਆ। ਤੁਸੀਂ ਕਿਹਾ ਸਿਰ ਨਹੀਂ ਹਿੱਲਣਾ ਚਾਹੀਦਾ, ਉਹ ਵੀ ਮੰਨ ਲਿਆ। ਪਰ ਉਹਨਾਂ ਗੱਦੀਆਂ ਨਾਲ ਤੁਸੀਂ ਛੇੜਖਾਨੀਆਂ ਕਰ ਰਹੇ ਹੋ, ਜੋ ਪੁਰਾਣੀਆਂ ਗੱਦੀਆਂ ਚੱਲ ਰਹੀਆਂ ਬਜ਼ੁਰਗਾਂ ਦੀਆਂ, ਤੇ ਉੱਥੇ ਆ ਕੇ ਤੁਸੀਂ ਹੱਥ ਪਾਈ ਜਾਂਦੇ ਆ। ਤੇ ਉਹ ਜਿਹੜੀਆਂ ਮੇਨ ਚੀਜ਼ਾਂ ਆ, ਉਹ ਤਾਂ ਰਹਿ ਗਈਆਂ, ਉਹ ਤਾਂ ਅੱਜ ਵੀ ਉੱਦਾਂ ਹੀ ਆ, ਉੱਥੋਂ ਤੱਕ ਤਾਂ ਕੋਈ ਵੀ ਨਹੀਂ ਹਜੇ ਤੱਕ ਪਹੁੰਚਿਆ। ਇਹ ਚੀਜ਼ ਨੂੰ ਕਹਿਤਾ ਵੀ ਪਖੰਡ ਭਜਾਓ ਤੇ punjab ਨੂੰ ਬਚਾਓ। ਵਾਹ, ਵੈਰੀ ਗੁੱਡ, ਮੈਂ ਤਾਂ ਕਲੈਪਿੰਗ ਕਰੂੰਗੀ ਇਸ ਗੱਲ ਦੀ। ਇਹ ਨਹੀਂ ਕਿਹਾ ਜਾਂਦਾ ਵੀ ਨਸ਼ਾ ਭਜਾਓ ਤੇ ਜਿਹੜੀਆਂ ਰੋਂਦੀਆਂ ਮਾਵਾਂ ਉਹਨਾਂ ਨੂੰ ਬਚਾਓ, ਇਹ ਨਹੀਂ ਕਿਹਾ ਜਾਂਦਾ। ਮੈਂ ਤਾਂ ਇਦਾਂ ਦਾ ਕੋਈ ਨਹੀਂ ਬੰਦਾ ਅੱਗੇ ਆਉਣ ਵਾਲਾ ਦੇਖਿਆ ਜਿਹੜਾ ਕਹਿੰਦਾ ਵੀ ਮੈਂ ਨਸ਼ਾ ਕੱਢ ਕੇ ਛੱਡੂੰਗਾ। ਆਹ ਹਜੇ ਕੱਲ ਤਿੰਨ ਬੱਚਿਆਂ ਦੀ ਮੌਤ ਹੋਈ ਆ, ਇੱਕੋ ਹੀ ਪਿੰਡ ਦੇ, ਤੇ ਇੱਕੋ ਥਾਂ ਤੇ ਲਾਸ਼ਾਂ ਪਾਈਆਂ ਹੋਈਆਂ, ਤੇ ਉਹ ਮਾਵਾਂ ਨੂੰ ਪੁੱਛ ਕੇ ਦੇਖੋ ਅੱਜ। ਤੇ ਇੱਕ ਤੁਸੀਂ ਜਿਹੜੇ, ਚਲੋ ਠੀਕ ਹੈ, ਭੋਲੇ ਲੋਕ ਹੈ, ਉਹਨਾਂ ਨੂੰ ਨਹੀਂ ਪਤਾ ਦੁਨੀਆਦਾਰੀ ਦਾ, ਨਹੀਂ ਪਤਾ ਉਹਨੂੰ ਰੱਬ ਨੂੰ ਮੰਨਣ ਦਾ, ਕਿਉਂਕਿ ਸਾਡੇ 'ਚ ਜਿਹੜੇ ਮਹਾਂਪੁਰਸ਼ ਆ, ਉਹ ਤਾਂ ਤੁਸੀਂ ਦੇਖ ਹੀ ਰਹੇ ਆ ਸੋਸ਼ਲ ਮੀਡੀਆ ਤੇ, ਵੱਡੇ ਵੱਡੇ ਮਹਾਂਪੁਰਸ਼ ਖੜੇ ਹੋਏ ਆ, ਭਾਨੇ ਵਰਗੇ ਮਹਾਂਪੁਰਸ਼ ਖੜੇ ਹੋਏ ਆ, ਜਿਹੜੇ ਬਹੁਤ ਬੋਲਦੇ ਆ ਔਰ ਐਦਾਂ ਦਾ ਗੰਦ ਬੋਲਦੇ ਜਿੱਥੇ ਮਰਜ਼ੀ ਸੜਕਾਂ ਤੇ ਖੜ ਕੇ। ਇਦਾਂ ਦੇ ਮਹਾਂਪੁਰਸ਼ਾਂ ਨੂੰ ਆਪਾਂ ਸਲਾਮ ਕਰਦੇ, ਸਲੂਟ ਕਰਦੇ ਇਦਾਂ ਦੇ ਮਹਾਂਪੁਰਸ਼ਾਂ ਨੂੰ, ਤੇ ਮਨਪ੍ਰੀਤ ਬਾਬਿਆਂ ਨੂੰ, ਖਾਲਸਿਆਂ ਨੂੰ ਸਲੂਟ ਕਰਦੇ ਆ, ਕਿਉਂਕਿ ਹਰ ਕਿਸੇ ਦੀ ਉਹ ਰੈਪੂਟੇਸ਼ਨ ਜਾ ਕੇ ਦੇਖਦੇ ਆ, ਹਰ ਕਿਸੇ ਨੂੰ, ਜਨਾਨੀ ਦੀ ਇੱਜ਼ਤ ਨੂੰ ਵੀ ਖਿਲਾਰਦੇ ਆ, ਬੰਦੇ ਦੀ ਇੱਜ਼ਤ ਨੂੰ ਵੀ ਖਿਲਾਰਦੇ ਆ, ਠੀਕ ਹੈ, ਉਹ ਕੁਛ ਨਹੀਂ ਦੇਖਦੇ। ਉਹਨਾਂ ਨੂੰ ਜਾ ਦੁੱਖ ਲੱਗਦਾ ਬਹੁਤ ਜ਼ਿਆਦਾ। ਆਪਾਂ ਘਰ ਦੇ ਵਿੱਚ ਜਦੋਂ ਲੜਦੇ ਆ ਨਾ, ਤੇ ਆਪਾਂ ਨੂੰ ਜਦੋਂ ਕੋਈ ਸ਼ਾਨ ਦੇ ਖਿਲਾਫ ਬੋਲਦਾ ਆ ਕਿ ਤੂੰ ਇਸ ਤਰ੍ਹਾਂ, ਤੂੰ ਉਸ ਤਰ੍ਹਾਂ, ਤਾਂ ਫਿਰ ਮਨ ਇਹ ਹੁੰਦਾ ਵੀ ਇਸ ਤਰ੍ਹਾਂ ਧਰਤੀ ਵੇਲ ਦੇ ਦੇ ਤਾਂ ਅਸੀਂ ਵਿੱਚ ਹੀ ਚਲੇ ਜਾਈਏ। ਤੇ ਉਹਨੂੰ ਹਜ਼ਾਰਾਂ ਬੰਦਿਆਂ 'ਚ ਸੋਸ਼ਲ ਮੀਡੀਆ ਤੇ ਪੂਰੇ ਵਰਲਡ ਦੇ ਵਿੱਚ ਘੁਮਾਇਆ ਜਾਂਦਾ ਹੈ। ਤੇ ਉੱਥੇ ਕੀ ਬਣੂਗਾ ਫਿਰ? ਉਹ ਕਿੱਦਾਂ ਮਤਲਬ ਫੇਸ ਕਰੂਗਾ, ਕਿੱਦਾਂ ਦੁਨੀਆ ਦੇ ਮੂਹਰੇ ਆਊਗਾ?
Baba ji, ਤੁਸੀਂ ਦੇਖੋ, ਮੈਂ ਕਿਸੇ ਦੇ ਸ਼ਾਨ ਦੇ ਖਿਲਾਫ ਨਹੀਂ ਬੋਲਦੀ ਤੇ ਨਾ ਮੈਂ ਬੋਲਣਾ। Baba ਜੀ, ਤੁਸੀਂ ਜਦੋਂ ਵੀ ਕਦੀ ਮੀਟਿੰਗ ਰੱਖੀ ਨਾ, ਤੇ ਮੈਂ ਤੁਹਾਡੀ ਸ਼ਾਨ ਦੇ ਖਿਲਾਫ ਨਹੀਂ ਬੋਲਾਂਗੀ। ਮਨਪ੍ਰੀਤ ਬਾਬੇ ਲਈ ਹੈ video ਸਪੈਸ਼ਲ। ਮੈਂ ਸ਼ਾਨ ਦੇ ਖਿਲਾਫ ਕਿਸੇ ਦੇ ਨਹੀਂ ਬੋਲੂੰਗੀ ਕਿ ਤੂੰ ਇਸ ਤਰ੍ਹਾਂ। ਇਹ ਤਾਂ ਜਿਹੜੇ ਨਾ ਬੰਦੇ ਬਿਲਕੁਲ ਰਹੇ ਆ, ਜਿਨ੍ਹਾਂ ਦੇ ਪੱਲੇ ਕੱਖ ਨਹੀਂ ਹੁੰਦਾ, ਉਹ ਪਤਾ ਕੀ ਕਹਿੰਦੇ ਹੁੰਦੇ ਵੀ ਇਹਦੀ ਕੋਈ ਕਮੀ ਕੱਢ ਕੇ ਅਸੀਂ ਇਹਦੇ ਨਾਲ ਇਸ ਤਰ੍ਹਾਂ ਲੜਾਂਗੇ। ਅਸੀਂ ਇਸ ਤਰ੍ਹਾਂ ਨਹੀਂ ਬੋਲਣਾ, ਅਸੀਂ ਕਿਸੇ ਦੀ ਇੱਜ਼ਤ ਦੇ ਖਿਲਾਫ ਨਹੀਂ ਬੋਲਣਾ ਹੈਗਾ। ਅਸੀਂ ਤਾਂ ਉਹ ਵਿਚਾਰਾਂ ਨੂੰ ਪੁੱਛਣਾ ਕਿ ਇਹ punjab ਹੈ ਨਾ ਜਿਹੜਾ, ਇਹਦੇ ਤੇ ਰਿਸ਼ੀ ਮੁਨੀ, ਪੀਰ ਪੈਗੰਬਰ, ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਭ ਨੇ ਇੱਥੇ ਵਾਸ ਕੀਤਾ। ਇਹ ਸਾਰਿਆਂ ਦੀ ਧਰਤੀ ਹੈ। ਇਹ ਸਾਰਿਆਂ ਦੀ ਧਰਤੀ ਹੈ ਤੇ ਹਰ ਕਿਸੇ ਨੂੰ ਜੀਣ ਦਾ ਹੱਕ ਹੈ। ਮੈਂ ਅੱਜ ਵੀ ਕਹਿੰਦੀ ਪਈ ਹਾਂ, ਦੇਖੋ Baba ਜੀ, ਮਨਪ੍ਰੀਤ, ਮੈਂ ਮਨਪ੍ਰੀਤ ਕਹੂੰਗੀ ਕਿਉਂਕਿ ਖਾਲਸਾ ਮੈਂ ਨਹੀਂ ਕਹਿਣਾ ਚਾਹੁੰਦੀ ਤੁਹਾਨੂੰ, ਕਿਉਂਕਿ ਜਦੋਂ ਤੁਸੀਂ ਕਿਸੇ ਦੀ ਇੱਜ਼ਤ ਨੂੰ, ਜਨਾਨੀ ਦੀ ਇੱਜ਼ਤ ਨੂੰ ਉਛਾਲਦੇ ਆ ਨਾ, ਮੈਂ ਖਾਲਸਾ ਨਹੀਂ ਕਹਿੰਦੀ ਗੀ। ਤੇ ਮਨਪ੍ਰੀਤ, ਮੇਰੀ ਗੱਲ ਸੁਣ। ਅੱਲਾਹ ਪਾਕ ਨੇ ਜਦੋਂ ਸਾਨੂੰ ਸਾਜ ਕੇ ਭੇਜਿਆ ਸੀ ਨਾ, ਤੇ ਉਹਨੇ ਸਾਨੂੰ ਇਬਾਦਤ ਲਈ ਭੇਜਿਆ ਸੀ, ਇਬਾਦਤ ਕਰੋ, ਰੱਬ ਦਾ ਨਾਂ ਲਓ। ਪਰ ਇੱਥੇ ਆ ਕੇ ਅਸੀਂ ਲੋਕ ਪਤਾ ਕੀ ਕਰਦੇ ਆ ਕਿ ਅਸੀਂ ਖੁਦ ਰੱਬ ਆ, ਅਸੀਂ ਫੈਸਲੇ ਕਰਨੇ ਆ, ਉਹਨੇ ਨਹੀਂ ਫੈਸਲਾ ਕਰਨਾ, ਅਸੀਂ ਫੈਸਲੇ ਕਰਨੇ ਆ। ਅਸੀਂ ਘਰ ਘਰ ਜਾ ਕੇ ਹੁਣ ਪਹਿਲਾਂ ਉਹਨਾਂ ਦੀਆਂ ਪੁੱਛਦੇ ਆ ਵੀ ਤੁਹਾਡੇ ਤੇ ਕੀ ਹੋਇਆ ਸੀ, ਉਹਦੇ ਤੇ ਫਲਾਨੇ ਤੇ ਪਰਚੇ ਹੋਏ ਆ, ਫਲਾਨੇ ਤੇ ਫਲਾਨਾ ਇਸ ਤਰ੍ਹਾਂ ਸੀ, ਉਹਨੇ ਆਹ ਗਲਤੀ ਕੀਤੀ ਸੀ, ਉਹਨੇ ਗਲਤੀਆਂ ਬਹੁਤ ਕਰਦੇ ਆ, ਰਾਜੇ ਮਹਾਰਾਜਿਆਂ ਤੋਂ ਗਲਤੀਆਂ ਹੋਈਆਂ ਹੋਈਆਂ। ਇੱਥੋਂ ਤੱਕ ਜਿਹੜੇ ਉਸ ਅੱਲਾਹ ਪਾਕ ਨੂੰ ਮੰਨਣ ਵਾਲੇ, ਉਹਨਾਂ ਤੋਂ ਵੀ ਗਲਤੀਆਂ ਹੋਈਆਂ।
ਜਿਹੜੇ ਬਾਬੇ ਮਨਪ੍ਰੀਤ ਨਾਲ ਬੈਠੇ ਸੀ, ਉਹ ਵੀ ਲਾਈਵ ਵਿੱਚ ਆਏ ਹੋਏ ਨੇ। ਉਹਨਾਂ ਦੀ ਡੇਟ।
ਤੁਸੀਂ ਸਾਰੇ ਇੱਕ ਪਾਸੇ ਹੋ ਗਏ ਹੋ। ਜੇ ਕਿਸੇ ਚੇਲੇ ਕੋਲ ਚਲੇ ਜਾਂਦੇ ਆ, ਉਹ ਕਹਿੰਦੇ, "ਹਾਂਜੀ, ਪਖੰਡਵਾਦ ਹੈ।" ਇਸ ਤਰ੍ਹਾਂ ਨਾ ਬੋਲੋ। ਮੈਂ ਬਾਰ-ਬਾਰ ਬੇਨਤੀ ਕਰਦੀ ਹਾਂ, ਬਾਰ-ਬਾਰ ਮੈਂ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰਦੀ ਹਾਂ, ਇਸ ਤਰ੍ਹਾਂ ਨਾ ਬੋਲੋ, ਪਖੰਡਵਾਦ ਪਖੰਡਵਾਦ ਨਹੀਂ ਹੁੰਦਾ। ਤੇ ਗੁਰੂ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਕਿਹਾ ਸੀ ਨਾ ਕਿ ਮੈਨੂੰ ਸਿੱਖ ਪਿਆਰਾ, ਮੈਨੂੰ ਰਹਿਤ ਪਿਆਰੀ ਆ, ਮੈਨੂੰ ਸਿੱਖ ਪਿਆਰਾ ਨਹੀਂ। ਜਿਹੜਾ ਬੰਦਾ ਰਹਿਤ ਵਿੱਚ ਰਹੂਗਾ, ਉਹ ਬੰਦਾ ਰੱਬ ਨੂੰ ਪਿਆਰਾ ਹੈ।
ਤੇ ਬਾਬਾ ਜੀ, ਜਦੋਂ ਆਪਾਂ ਰੱਬ ਨਾਲ ਜੁੜ ਹੀ ਗਏ ਆ, ਜਦੋਂ ਆਪਾਂ ਕਹਿ ਰਹੇ ਆ ਬਾਰ-ਬਾਰ ਕਿ ਅਸੀਂ ਤਾਂ ਜੀ ਉਹਦੇ ਮਾਲਕ ਦੇ ਬੱਚੇ ਆ, ਅਸੀਂ ਸਿੰਘ ਆ ਉਹਦੇ ਸਾਜੇ ਹੋਏ, ਫਿਰ ਸਾਨੂੰ ਕੀ ਮਤਲਬ ਹੈ ਕਿਸੇ ਦੀ ਇੱਜ਼ਤ ਬਾਰੇ ਜਾ ਕੇ ਖਿਲਾਫ ਗੱਲਾਂ ਕਰਨ ਦਾ? ਕੋਈ ਹੱਕ ਹੈ ਕਿਸੇ ਨੂੰ ਕਹਿਣ ਦਾ? ਮੈਂ ਤੁਹਾਨੂੰ ਅੱਜ ਵੀ ਕਹਿੰਦੀ ਵੀ ਜਿਹੜੀ ਇੱਕ ਬੋਡੀ ਆ ਨਾ, ਬੰਦੇ ਦੀ ਪ੍ਰਾਪਰਟੀ ਆ ਇੱਕ, ਜਿਹੜੀ ਅੱਲਾਹ ਪਾਕ ਨੇ ਦਿੱਤੀ ਆ, ਉਹ ਭਲਾਂ ਦੀ ਜਨਾਨੀ ਬਣੇ ਤੇ ਚਾਹੇ ਬਣੇ ਬੰਦਾ। ਤੇ ਮਨਪ੍ਰੀਤ ਬਾਬਾ ਜੀ, ਚਲੋ ਠੀਕ ਹੈ, ਬੰਦੇ ਤਾਂ ਜਨਾਨੀਆਂ ਬਣਦੇ ਆ, ਤੁਸੀਂ ਕਹਿੰਦੇ ਵੀ ਸਾਰੇ ਦੱਸੇ ਆ। ਇੱਕ ਮੈਂ video ਦੇਖੀ ਆ ਕੱਲ, ਮੈਨੂੰ ਦਿਖਾਈ ਸੀ ਬਾਬਿਆਂ ਨੇ, ਉਹਦੇ ਚ ਬੋਲਿਆ ਗਿਆ ਵੀ ਜਿੰਨੇ ਬਾਬੇ ਸਾਰੇ ਆ। ਪਹਿਲਾਂ ਤਾਂ ਮੈਂ ਨਾਂ ਪਹਿਲੀ ਵਾਰ ਸੁਣਿਆ ਸਟੂਲੇ। ਚਲੋ, ਇਹ ਜਿਹੜੇ ਸਟੂਲੇ ਆ ਨਾ, ਇਹ ਵੀ ਰੱਬ ਦੇ ਜੀ ਆ, ਇਹ ਵੀ ਉਹਨੇ ਬਣਾਏ ਆ ਉਸ ਅਕਾਲ ਪੁਰਖ ਨੇ, ਇਹ ਵੀ ਉਹਨੇ ਅੱਲਾਹ ਪਾਕ ਨੇ ਬਣਾ ਕੇ ਭੇਜੇ ਆ। ਤੇ ਮਹੰਤ ਲੋਕਾਂ ਨੂੰ ਅਸੀਂ ਸਰਕਾਰਾਂ ਤੋਂ ਬਿਨਾਂ ਗੱਲ ਨਹੀਂ ਕਰਦੇਗੇ। ਉਹ ਸਾਡੀਆਂ ਸਰਕਾਰਾਂ ਸੀ, ਉਹਨਾਂ ਦੇ ਪੈਰ ਵੀ ਚੁੰਮਦੇ ਆ। ਉਹ ਰੱਬ ਦੇ ਜੀ ਆ, ਉਹਨਾਂ ਨੂੰ ਵੀ ਜੀਣ ਦਾ ਹੱਕ ਹੈ, ਕਿਉਂਕਿ ਰੱਬ ਦੀ ਮਾਰ ਤਾਂ ਉਹਨਾਂ ਨੂੰ ਅੱਗੇ ਹੀ ਵੱਜੀ ਹੈ। ਤੇ ਜੇ ਅੱਜ ਸਾਨੂੰ ਕਿਤੇ ਵਧੀਆ ਜ਼ਿੰਦਗੀ ਮਾਲਕ ਨੇ ਦਿੱਤੀ ਤਾਂ ਅਸੀਂ ਉਹਨਾਂ ਨੂੰ ਦੱਸਾਂਗੇ? ਇਹ ਸਾਨੂੰ ਹੱਕ ਨਹੀਂ ਬਣਦਾ ਦੱਸਣ ਦਾ।
ਅਹੁਦਾ ਮਿਲਣ ਲੱਗੇ ਬਾਬਾ ਜੀ, ਇਹ ਕੀ ਦੇਣ ਲੱਗੇ ਨੇ?
ਇੱਕ ਨਵਾਂ ਤੁਸੀਂ ਮਹੰਤ ਲੋਕਾਂ ਨੂੰ ਤੁਸੀਂ ਇੱਕ ਨਵਾਂ ਇਹ ਇੱਕ ਨਾਂ ਦੇ ਦਿੱਤਾ ਹੈਗਾ ਸਟੂਲੇ। ਜੈ ਸਰਕਾਰਾਂ ਦੀ, ਜੈ ਮਸਤਾਂ ਦੀ। ਪਹਿਲੀ ਗੱਲ ਤਾਂ ਦੇਖੋ ਜੀ, ਮੇਰੀ ਗੱਲ ਸੁਣੋ, ਜੇ ਤੁਸੀਂ ਗੱਦੀ ਕਰਦੇ ਜਾਂ ਉਸ ਅੱਲਾਹ ਪਾਕ ਦਾ ਨਾਂ ਲੈਂਦੇ ਹੋ ਤਾਂ ਉੱਥੇ ਤੁਹਾਨੂੰ ਕੋਈ ਡਰ ਭੈ ਹੋਣਾ ਨਹੀਂ ਚਾਹੀਦਾਗਾ। ਸੰਗਤਾਂ ਉੱਥੇ ਹੀ ਆਉਂਦੀਆਂ ਹੁੰਦੀਆਂ ਜਿੱਥੇ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਇਹ ਡਿਊਟੀਆਂ ਆ ਜਿਹੜੀਆਂ ਮਾਲਕ ਸੱਚੀ ਸਰਕਾਰ ਅੱਗੇ ਤੋਂ ਅੱਗੇ ਲਾਉਂਦੀ ਆ। ਹਰ ਕਿਸੇ ਨੇ ਆਪਣੀ ਆਪਣੀ ਡਿਊਟੀ ਭੋਗ ਕੇ ਇਸ ਦੁਨੀਆ ਤੋਂ ਅਲਵਿਦਾ ਕਰ ਦੇਣਾ ਆਪਣੇ ਆਪ ਨੂੰ। ਇਹ ਡਿਊਟੀਆਂ ਅੱਜ ਮੈਂ ਜੇ ਗੱਦੀ ਤੇ ਬੈਠੀ ਆ, ਅੱਜ ਮੈਂ ਇਹ ਰੋਲ ਨਿਭਾ ਰਹੀ ਆ ਤੇ ਮੈਂ ਅੱਗੇ ਵੀ ਕਿਸੇ ਨੂੰ ਦੇ ਕੇ ਜਾਣੀ ਇਹ ਚੀਜ਼, ਉਹਨੇ ਵੀ ਆਪਣੀ ਡਿਊਟੀ ਨਿਭਾਣੀ ਆ। ਇਹ ਡਿਊਟੀਆਂ ਆ ਮਾਲਕ ਦੇ ਘਰ ਦੀਆਂ। ਤੇ ਤੁਸੀਂ ਇਹਨਾਂ ਨੂੰ ਮਜ਼ਾਕ ਬਣਾਤਾ ਸੋਸ਼ਲ ਮੀਡੀਆ ਤੇ ਲਿਆ ਕੇ, ਪਖੰਡਵਾਦ, ਪਖੰਡਵਾਦ। ਤੁਸੀਂ ਜਿਹੜੀਆਂ ਗੱਲਾਂ ਕਰਨੀਆਂ ਨਾ ਮਨਪ੍ਰੀਤ ਜੀ, ਬਾਬਾ ਜੀ, ਸਿਆਣਪ ਲਓ। ਜੇ ਤੁਸੀਂ ਕਿਸੇ ਨੂੰ ਸਮਝਾਉਣਾ ਨਾ ਤਾਂ ਉਹਨੂੰ video ਸੋਸ਼ਲ ਮੀਡੀਆ ਤੇ ਲਿਆ ਕੇ ਨਾ ਸਮਝਾਓ, ਵੈਸੇ ਸਮਝਾਓ ਜਾ ਕੇ। ਅਸੀਂ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਸਮਝਾਉਂਦੇ ਆ, ਪਿਆਰ ਨਾਲ ਬਿਠਾ ਕੇ ਸਮਝਾਉਂਦੇ, ਐਸੇ ਤਰ੍ਹਾਂ ਸਮਝਾਓ। ਜੇ ਅਸੀਂ ਗੱਦੀ ਤੇ ਬੈਠੇ ਨਾ, ਅਸੀਂ ਪੁੱਤ ਬਿਨਾਂ ਗੱਲ ਨਹੀਂ ਕਰਦੇ, ਚਾਹੇ 100 ਸਾਲ ਦਾ ਹੋਵੇ।
ਤੇ ਸਾਡੀ ਸੰਗਤ ਸਾਨੂੰ ਇੰਨਾ ਕੁ ਪਿਆਰ ਕਰਦੀ ਨਾ, ਸ਼ਾਇਦ ਮੈਨੂੰ ਲੱਗਦਾ ਵੀ ਸਾਡੇ ਰਿਸ਼ਤੇਦਾਰ ਜਾਂ ਸਾਡੇ ਬੱਚੇ ਸਾਨੂੰ ਪਿਆਰ ਨਹੀਂ ਕਰਦੇ ਜਿੰਨੀ ਸਾਨੂੰ ਸੰਗਤ ਪਿਆਰ ਕਰਦੀ ਆ। ਤੇ ਤੁਸੀਂ ਹਰ ਗੱਦੀ ਦਾ ਮਜ਼ਾਕ ਉਡਾਤਾ। ਹੁਣ ਜੋ ਵੀ ਅਗਲਾ ਕੋਈ ਸਾਨੂੰ ਸਜਦਾ ਸਲਾਮ ਕਰੂਗਾ ਜਾਂ ਕਿੱਦਾਂ ਕਰੂਗਾ, ਉਹ ਸਾਨੂੰ ਕੀ ਕਹੂਗਾ ਵੀ ਇਹ ਇੱਕ ਸਟੂਡੀਓ ਹੈਗੇ ਆ ਤੇ ਇੱਕ ਆਪਣਾ ਦੂਜਾ ਪਖੰਡਵਾਦ ਹੈ ਇਹ। ਬਾਬਾ ਜੀ, ਏਦਾਂ ਦੁਨੀਆ ਨੂੰ ਨਹੀਂ ਜਿੱਤ ਹੁੰਦਾ, ਏਦਾਂ ਦੁਨੀਆ ਨਹੀਂ ਜਿੱਤ ਹੋਣੀ। ਇਹ ਤਾਂ ਦੇਖੋ, ਇਹ ਤਾਂ ਫਿੱਕ ਪੈਣੇ ਆ ਦਿਲਾਂ 'ਚ। ਬੜਾ ਸੋਹਣਾ punjab ਚੱਲਦਾ ਪਿਆ, ਵਧੀਆ ਤਰੀਕੇ ਨਾਲ ਚੱਲਦਾ ਪਿਆ, ਜਿਹੜਾ ਕੰਮ ਕਰਨ ਵਾਲਾ ਉਹ ਤੁਸੀਂ ਕਰ ਨਹੀਂ ਰਹੇ ਤੇ ਤੁਸੀਂ ਇਹਨਾਂ ਚੀਜ਼ਾਂ ਦੇ ਮਗਰ ਪੈ ਗਏ ਹੋ। ਬਾਬੇ ਮਨਪ੍ਰੀਤ ਨੇ ਕਿਹਾ ਸੀ ਕਿ 2 ਲੱਖ ਬਾਬਾ ਮੇਰੀ ਲਿਸਟ ਦੇ ਵਿੱਚ ਹੈਗਾ। ਦੇਖੋ, ਇਹਨਾਂ ਨੇ ਐਡੀ ਵੱਡੀ ਸਰਚ ਮਾਰੀ ਆ, ਕਿਉਂਕਿ ਮਹਾਂਪੁਰਸ਼ ਤਾਂ ਇਹ ਹੋਏ ਜਿਨ੍ਹਾਂ ਨੇ ਐਡੀ ਵੱਡੀ ਸਰਚ ਮਾਰ ਲਈ ਵੀ 2 ਲੱਖ ਬਾਬਾ ਇਹਨਾਂ ਦੀ ਲਿਸਟ ਦੇ ਵਿੱਚ ਆ ਚੁੱਕੇ ਆ। ਤੇ ਬਾਬਾ ਜੀ, ਫਿਰ ਇਹਨਾਂ ਦੀ ਫਤਿਹ ਬੁਲਾ ਦਿਓ ਨਾ, ਬਾਬੇ ਰਹਿਣ ਤੇ ਕੰਮ ਨਿਬੜੂਗਾ। ਠੀਕ ਹੈ ਨਾ? ਫਿਰ ਤਾਂ ਕੰਮ ਹੀ ਨਿਬੜ ਜੂਗਾ। ਦੇਖੋ, ਖਾਤਮਾ ਹੀ ਹੋ ਜੂਗਾ। ਜਿੱਦਾਂ ਅਸੀਂ ਕਹਿੰਦੇ ਵੀ ਇੱਕ ਨਸ਼ੇ ਦਾ ਖਾਤਮਾ ਕਰੀਏ, ਇਸੇ ਤਰ੍ਹਾਂ ਬਾਬਿਆਂ ਦਾ ਖਾਤਮਾ ਕਰ ਦੋ, ਖਤਮ। ਬਾਬਾ ਜੀ, ਕੋਈ ਸੋਚ ਤੇ ਸਮਝ ਤੇ ਵਿਚਾਰ ਨਾਲ ਗੱਲ ਕਰੋ, ਬੈਠ ਕੇ ਸੋਹਣੇ ਤਰੀਕੇ ਨਾਲ।
ਕਮੈਂਟਾਂ ਬਾਰੇ ਬਾਬਾ ਜੀ ਕਹਿ ਦੇ ਵੀ ਅੱਗੇ ਤੱਕ ਸ਼ੇਅਰ ਕੀਤੀ।
ਆਪਾਂ ਨਾ ਤਾਂ ਕਿਸੇ ਨਾਲ ਲੜਨਾ, ਉਹਨਾਂ ਚੀਜ਼ਾਂ ਨੂੰ ਸੰਭਾਲੋ ਜਿਹੜੀਆਂ, ਦੇਖੋ, ਪਹਿਲੀ ਗੱਲ ਤਾਂ ਦੇਖੋ, ਸੋਸ਼ਲ ਮੀਡੀਆ ਤੇ ਜਿਹੜੀਆਂ ਜਿਹੜੀਆਂ video ਹੁੰਦੀਆਂ, ਤੁਸੀਂ ਉਹ video ਇੱਕ 2 ਮਹੀਨੇ ਕਿਸੇ ਦੇ ਕੋਲ seva ਕਰਕੇ ਤੇ ਉਹ ਫਿਰ ਘਰੇ ਚਿਰਾਗ ਲਾ ਕੇ ਆਪੇ ਸਿਰ ਘੁਮਾ ਕੇ ਤੇ ਆਪੇ ਸੰਗਤ ਤੋਰੀ ਜਾਂਦਾ। ਤੁਸੀਂ ਉੱਥੇ ਉੱਥੇ ਪਹੁੰਚੋ, ਤੁਸੀਂ ਗੱਦੀਆਂ ਨੂੰ ਨਾ ਛੇੜਖਾਨੀਆਂ ਕਰੋ, ਮਹਾਂਪੁਰਸ਼ਾਂ ਦੀਆਂ ਗੱਦੀਆਂ ਨੂੰ, ਜਿਨ੍ਹਾਂ ਨੇ ਕਮਾਈਆਂ ਕੀਤੀਆਂ। ਫਿਰ ਦੁੱਖ ਤਾਂ ਲੱਗਦਾ ਦੇਖੋ, ਤੇ ਘਾਟਾ ਬੜਾ ਪੈਣਾ ਬਾਬਾ ਜੀ। ਆਪਾਂ ਦੇਖੋ, ਉਹਨਾਂ ਦਾ ਤੱਕਿਆ ਨੂੰ ਸੂਤ ਨਹੀਂ ਆਉਂਦਾ ਹੁੰਦਾ। ਹਾਂ, ਬਾਕੀ ਦੇਖੋ, ਕਿਸੇ ਦੇ ਘਰ ਜਾਣਾ, ਫਿਰ ਪ੍ਰਸ਼ਾਸਨ ਨੂੰ ਨਾਲ ਲੈ ਕੇ ਜਾਣਾ, ਤੇ ਜਦੋਂ ਮਹੱਲੇ 'ਚ ਬੰਦਾ ਸਿਰ ਚੱਕ ਕੇ ਤੁਰ ਲੂਗਾ?
ਇੰਨੇ ਸਾਲਾਂ ਦੇ ਬਾਬਾ ਜੀ ਅਗਲਿਆਂ ਨੇ ਪ੍ਰੋਗਰਾਮ ਕਰਵਾਏ ਹੁੰਦੇ ਨੇ, ਇੰਨੇ ਸਾਲਾਂ ਦੀ ਸੰਗਤ
ਹੁਣ ਅਸੀਂ ਹਰ ਸਾਲ 3-4 ਲੱਖ ਰੁਪਇਆ ਲਾਉਂਦੇ ਆ ਮਹਿਫਲਾਂ ਤੇ, ਤੇ ਫਿਰ ਸਾਡਾ ਵੀ ਮਨ ਟੁੱਟ ਜੂਗਾ ਵੀ ਹਾਂ ਜੀ, ਸਾਨੂੰ ਤਾਂ ਆਹ ਵਾਲਾ ਕੰਮ ਦੇਖੋ, ਇਹਦੀ ਸੇਵਾ ਕਰਨ ਨਾਲ ਸਾਨੂੰ ਇੰਨੀ ਕੁ ਇੱਜ਼ਤ ਮਿਲੀ, ਫਿਰ ਉਹ ਕੀ ਕਰੂਗਾ ਬੰਦਾ? ਮਰਨ ਹੋ ਜੂਗਾ।
माता जी, मेरे बेटा अमेरिका से डिपोर्ट हो गया, मन बहुत दुखी है।
ਕੋਈ ਗੱਲ ਨਹੀਂ ਪੁੱਤ, ਰਾਜੀ ਹੋ, ਕੋਈ ਨਾ, ਹੋ ਜੂਗਾ ਠੀਕ ਸਭ ਕੁਛ, ਮਾਲਕ ਕਰੂਗਾ ਜ਼ਰੂਰ। ਤੇ ਬਾਬਾ ਮਨਪ੍ਰੀਤ ਜੀ, ਇਹ ਨਾ ਸਮਝੋ ਵੀ ਸਿਰਫ ਇੱਕ ਸਿਰ ਘੁਮਾਓ ਤੇ ਵੀ ਇਹਨਾਂ ਦੇ ਪੱਲੇ ਕੱਖ ਨਹੀਂ, ਠੀਕ ਹੈ ਨਾ? ਮੇਰੀ ਸਰਕਾਰ ਤਲੀ ਤੇ ਸਰੋਂ ਜਮਾਂਦੀ ਆ। ਤੇ ਕਿਤੇ ਜਦੋਂ ਤੁਸੀਂ ਮੇਰੀ ਸਟੋਰੀ ਸੁਣੋਗੇ ਨਾ ਬੈਠ ਕੇ, ਫਿਰ ਗੱਲ ਕਰਾਂਗੇ। ਤੇ ਗੱਲ ਪਹਿਲਾਂ ਅਗਲੇ ਦੀ ਡੂੰਘਾਈ ਤੱਕ ਪਹਿਲਾਂ ਸੁਣੋ, ਫਿਰ ਆਪਣੀ ਸੁਣਾਓ ਵੀ ਉਹਦੇ ਪੱਲੇ ਕੁਛ ਹੈਗਾ ਵੀ ਆ ਕਿ ਐਵੇਂ ਹੀ ਬਸ ਫੂਕਾਂ ਮਾਰਦੇ ਫਿਰਦੇ ਆ। ਇੱਕ ਭਾਨੇ ਨੇ ਵੀ video ਪਾਈ ਸੀ ਤੇ ਮੈਂ ਸੁਣੀ ਸੀ, ਕਹਿੰਦੇ ਵੀ ਦੂਜਾ ਅਸੀਂ ਬਾਹਰਲੇ ਮੁਲਕ ਸੀ, ਉੱਥੇ ਅਸੀਂ ਪੁੱਛਿਆ, ਅਮਰੀਕਾ 'ਚ ਈਸਾਈ ਧਰਮ ਦੇ ਵਿੱਚ ਅਸੀਂ ਗਏ ਤੇ ਅੰਗਰੇਜ਼ਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਵੀ ਮੈਂ ਉਹਨਾਂ ਨੂੰ ਕਿਹਾ ਵੀ ਫੂਕ ਮਾਰ ਕੇ ਬਾਬੇ ਠੀਕ ਕਰ ਦਿੰਦੇ, ਸਾਡੇ ਤਾਂ ਉੱਧਰ ਇਹ ਕੰਮ ਆ। ਤੇ ਆਖੇ ਉਹ ਹੱਸ ਪਏ ਬੜੀ ਜ਼ੋਰ ਨਾਲ। ਤੇ ਭਾਨਾ ਜੀ, ਉਦੋਂ ਨਹੀਂ ਹੱਸੇ ਜਦੋਂ ਤੁਸੀਂ ਸੜਕਾਂ ਤੇ ਗਾਲਾਂ ਕੱਢਦੇ ਆ ਤੇ ਉਹਨਾਂ ਦੇ ਦੇਸ਼ਾਂ ਦੇ ਵਿੱਚ ਸਭ ਦੀ ਇੱਜ਼ਤ ਕਰਦੇ ਆ। ਕਦੀ ਉਹਨਾਂ ਦੀ ਵੀ ਲੜਾਈ, ਦੰਗੇ, ਫਸਾਦ ਕਦੀ ਦੇਖੇ ਤੁਸੀਂ video ਤੇ?
ਮਾਂ ਨੀਤਾ ਮੇਰੀ।
Punjab ਨੂੰ ਵਧੀਆ ਤਰੀਕੇ ਨਾਲ, ਕੋਈ ਮਜ਼ਾਕ ਨਾ ਬਣਾਓ Punjab ਦਾ। ਬੜਾ ਸੋਹਣਾ Punjab ਹੈ, ਹਰ ਕਿਸੇ ਨੂੰ ਜੀਣ ਦਾ ਹੱਕ ਹੈ ਤੇ ਹੱਕ ਨਾਲ ਜੀਣ ਦਿਓ। ਤੇ ਗੱਦੀ ਸਾਡੇ ਤੱਕ ਤਾਂ ਬਾਬਾ ਜੀ ਦੇਖੋ, ਦੁੱਖ ਬੜਾ ਲੱਗਿਆ, ਕਿਉਂਕਿ ਉਸ ਟਾਈਮ ਮੈਂ ਉੱਥੇ ਨਹੀਂ ਸੀਗੀ ਜਿੱਥੇ ਤੁਸੀਂ ਹੱਥ ਪਾਇਆ ਜਾ ਕੇ।
ਮੈਂ ਆਪ ਨੂੰ ਕੁਝ ਪੁੱਛਣਾ ਮਾਤਾ ਜੀ।
ਠੀਕ ਹੈ, ਜਦੋਂ
ਕਰੋ ਸਵਾਲ, ਪੁੱਛੋ।
ਉਹਨਾਂ ਨੂੰ ਪੁੱਛਣਾ।
ਦੇਖੋ ਜੀ, ਮੇਰੀ ਗੱਲ ਸੁਣੋ। ਸਭ ਤੋਂ ਪਹਿਲਾਂ ਮੇਰੀ ਤਾਂ ਬੇਨਤੀ ਇਹੀ ਹੈ, ਮੈਂ ਤਾਂ ਅੱਜ ਵੀ ਖਾਲਸਾ ਪੰਥ ਨੂੰ ਧੁਰ ਦਰਗਾਹ ਤੱਕ, ਜਿੱਥੇ ਮੱਕਾ ਮਦੀਨਾ ਜਿਹਨੂੰ ਕਹਿੰਦੇ ਆ, ਅੰਮ੍ਰਿਤਸਰ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਤੱਕ ਮੇਰੀ ਬੇਨਤੀ ਆ, ਸਾਰਿਆਂ ਨੂੰ ਆਪਣੀ ਆਪਣੀ ਜ਼ਿੰਦਗੀ ਜੀ ਲੈਣ ਦਿਓ। ਉਹਨਾਂ ਚੀਜ਼ਾਂ ਨੂੰ ਰੋਕੋ ਜਿਹੜੀਆਂ ਤੁਹਾਨੂੰ ਨਹੀਂ ਵਧੀਆ ਲੱਗਦੀਆਂ, ਉਹਨਾਂ ਨੂੰ ਜਾਓ ਬੱਚਿਓ, ਉੱਥੇ ਚੀਜ਼ ਨਾ ਕਰੋ, ਸੋਹਣੇ ਤਰੀਕੇ ਨਾਲ।
बता दो ਪਲੀਜ਼।
ਸੋਹਣੇ ਤਰੀਕੇ ਨਾਲ ਉਹਨੂੰ ਜਾ ਕੇ ਪੁੱਛੋ।
ਪੁੱਛੋ ਬਾਬਾ ਜੀ, ਪੁੱਛ ਲਓ, ਕੀ ਗੱਲ ਹੈ।
ਉਹ ਤੇ ਇਹਨਾਂ ਚੀਜ਼ਾਂ ਲਈ ਸਾਡੇ ਕੋਲ ਹੁਣ ਟਾਈਮ ਨਹੀਂ, ਅਸੀਂ ਕਿਹੜੀ ਗੱਲ ਕਰ ਰਹੇ ਨਾ, ਸਾਨੂੰ ਉਹ ਕਰਨ ਦਿਓ। ਸਾਡੇ ਕੋਲ ਇਹਨਾਂ ਚੀਜ਼ਾਂ ਲਈ ਹਜੇ ਟਾਈਮ ਨਹੀਂ ਹੈਗਾ। ਫੋਨ ਨੰਬਰ ਹੈਗਾ, ਤੁਸੀਂ ਉਦੋਂ ਗੱਲ ਕਰਿਓ। ਰਹੀ ਗੱਲ ਤੁਸੀਂ ਕਹਿੰਦੇ ਪੈਸਿਆਂ ਦੀ, ਡੇਰਿਆਂ ਤੇ ਪੈਸੇ ਲੈਂਦੇ ਆ, ਪਖੰਡ ਕਰਦੇ ਆ। ਦੇਖੋ ਜੀ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕੱਲ੍ਹ ਵੀ ਇਹ ਗੱਲ ਸਮਝਾਈ ਸੀ ਵੀ ਦੇਖੋ, ਬੀਬੀਆਂ ਬੜੀ ਸੋਚ ਤੇ ਸਮਝ ਨਾਲ ਚੱਲਦੀਆਂ। ਕੋਈ ਪੈਸੇ 10 ਰੁਪਏ ਮੰਗੇ ਨਾ ਤੇ ਉਹਨਾਂ ਨੂੰ 5 ਦੇਣਗੀਆਂ, 5 ਫੇਰ ਵੀ ਰੱਖ ਲੈਣਗੀਆਂ। ਤੇ ਐਡੀਆਂ ਬੀਬੀਆਂ ਕਿਹੜੀਆਂ ਜਿਹੜੀਆਂ ਲੱਖ ਲੱਖ, 2-2 ਲੱਖ ਤੇ 50-50 ਹਜ਼ਾਰ ਕੱਢ ਕੇ ਦੇ ਕੇ ਆਉਂਦੀਆਂ? ਫਿਰ ਉਹਨਾਂ ਦਾ ਕੰਮ ਹੀ ਇਦਾਂ ਦਾ ਹੋਊਗਾ ਕੋਈ ਜਿਹੜਾ ਵੀ ਦੇ ਕੇ ਉਹਨਾਂ ਨੂੰ ਪੈਸੇ ਤੇ ਫਿਰ ਇਹੋ ਜਿਹੇ ਕੰਮ ਕਰਾਉਂਦੀਆਂ। ਸਾਡੇ ਕੋਲ ਤਾਂ ਸੰਗਤ ਆਉਂਦੀ, ਅਸੀਂ ਕਹਿੰਦੇ ਭਲਾ ਹੋਵੇ ਪੁੱਤਰ, ਆਪਦੇ ਖੁਸ਼ੀ ਨਾਲ ਜੋ ਕਰਨਾ ਕਰ ਜੀ ਆਣ ਕੇ। ਠੀਕ ਹੈ, ਠੀਕ ਹੈ। ਉਹਨਾਂ ਚੀਜ਼ਾਂ ਦੀ ਆਪਾਂ ਵੀ ਵਿਚਾਰ ਇਸ ਚੀਜ਼ ਦਾ ਕਰਦੇ ਵੀ ਦੇਖੋ, ਸੰਗਤ ਚਾਰ ਕੁ ਜਾਣੇ ਜੋੜ ਕੇ ਤੇ ਉਹਨਾਂ ਦੀ video ਬਣਾ ਕੇ ਵੀ ਸਾਡੇ ਕੋਲ ਬਹੁਤ ਸੰਗਤ ਬੈਠੀ ਆ। ਅਸੀਂ ਅੱਜ ਤੱਕ ਬਾਬਾ ਜੀ ਇਹ ਕੰਮ ਨਹੀਂ ਕੀਤੇ ਵੀ ਸੰਗਤ ਨੂੰ ਬਿਠਾ ਕੇ ਉਹਨਾਂ ਦੀਆਂ video ਪਾਓ। ਸਾਨੂੰ ਵੀ ਇਹ ਗਲਤ ਲੱਗਦੀਆਂ ਚੀਜ਼ਾਂ। ਸੰਗਤ ਹੈ ਆਪਦੇ ਸਜਦਾ ਸਲਾਮ ਕਰਨ, ਅਸੀਂ ਹੋਈਏ ਚਾਹੇ ਨਾ ਹੋਈਏ।